ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਮਿੱਤਰੋ ਤੁਹਾਡਾ ਸਾਰਿਆਂ ਦਾ ਆਪਣੇ ਚੈਨਲ ਤੇ। ਤੇ ਹਰ ਪੰਜਾਬੀ ਦਾ ਇੱਕ ਸੁਪਨਾ ਹੁੰਦਾ ਵੀ ਆਪਾਂ ਵਿਦੇਸ਼ਾਂ ਦੀ ਧਰਤੀ ਉੱਤੇ ਜਾ ਕੇ ਆਪਣਾ ਕੰਮਕਾਰ ਕਰੀਏ ਵੀ ਤੇ ਬਾਅਦ ਚ ਆਪਣਾ ਕੰਮਕਾਰ ਸ਼ੁਰੂ ਕਰੀਏ। ਅੱਜ ਆਪਾਂ ਤੁਹਾਨੂੰ ਦੱਸਾਂਗੇ ਆਪਣੇ ਵਲੌਗ ਦੇ ਵਿੱਚ ਵੀ ਆਪਾਂ Italy ਦੇ ਵਿੱਚ ਜਿਹੜੀ ਆਪਣੀ ਪੀਜ਼ਾ ਸ਼ਾਪ ਹੈ ਉਹਨੂੰ ਕਿੱਦਾਂ ਖੋਲ੍ਹ ਸਕਦੇ ਹਾਂ, ਕਿਹੜੇ ਕਿਹੜੇ ਡਾਕੂਮੈਂਟ ਆਪਾਂ ਨੂੰ ਚਾਹੀਦੇ ਆ, ਕਿੰਨਾ ਆਪਾਂ ਨੂੰ ਐਕਸਪੀਰੀਅੰਸ ਚਾਹੀਦਾ, ਕੀ ਕੁਛ ਆਪਾਂ ਨੂੰ ਚਾਹੀਦਾ ਤੇ ਇੱਕ ਪੀਜ਼ਾ ਸ਼ਾਪ ਕਿੰਨੇ ਵੀ ਤਿਆਰ ਹੋ ਜਾਂਦੀ ਆ, ਨਵੀਂ ਦੁਕਾਨ ਲੈ ਕੇ ਆਪਾਂ ਕਿੰਨੇ ਖੋਲ੍ਹ ਸਕਦੇ ਹਾਂ, ਜੇ ਆਪਾਂ ਚਲਦੀ ਦੁਕਾਨ ਲੈਣੀ ਆਪਾਂ ਨੂੰ ਕਿੰਨੇ ਦੀ ਮਿਲ ਜਾਂਦੀ ਆ। ਵੱਖ-ਵੱਖ ਗੱਲਾਂ ਬਾਤਾਂ ਆਪਾਂ ਅੱਜ ਬਲੌਗ ਦੇ ਵਿੱਚ ਕਰਾਂਗੇ। ਤੁਸੀਂ ਸਾਰੇ ਜਾਣਦੇ ਹੀ ਹੋ, ਜੇ ਮੈਨੂੰ ਪਿਛਲੇ ਬਲੌਗ ਸਾਰੇ ਦੇਖੇ ਆ, ਆਪਣੀ ਵੀ ਪੀਜ਼ਾ ਸ਼ਾਪ ਹੈਗੀ ਆ। ਛੇ ਸੱਤ ਸਾਲ ਤੋਂ ਰਾਊਂਡ ਆਪਾਂ ਆਪਣੀ ਸ਼ਾਪ ਨੂੰ ਮੇਰੇ ਤੋਂ ਰਨ ਕਰ ਰਹੇ ਹਾਂ। ਉਹ ਸਾਰਾ ਐਕਸਪੀਰੀਅੰਸ ਤੁਹਾਡੇ ਨਾਲ ਨਾਲੇ ਆਪਾਂ ਕੰਮ ਕਰਾਂਗੇ ਸ਼ਾਪ ਦੇ ਉੱਤੇ, ਨਾਲੇ ਤੁਹਾਡੇ ਅੱਗੇ ਆਪਾਂ ਸ਼ੇਅਰ ਕਰਾਂਗੇ। ਪਹਿਲਾਂ ਇੱਕ ਵਾਰ ਆਪਣੀ ਮਿੱਤਰੋ ਟੇਬਲ ਟੂਬਲ ਲਾ ਕੇ ਆਪਾਂ ਸੈੱਟ ਕਰ ਲਈਏ, ਆਪਣੀ ਸਾਰੀ ਸੈਟਿੰਗ ਵੈਟਿੰਗ ਕਰ ਦਈਏ, ਕਿਉਂਕਿ ਆਪਣੇ ਟੇਬਲ ਸਾਲਾ ਹੀ ਬਾਹਰਲੇ ਪਾਸੇ ਹੈਗੇ, ਫਿਰ ਲੋਕ ਖਾਣ ਪੀਣ ਵਾਸਤੇ ਆਉਂਦੇ ਆ। ਉਸ ਤੋਂ ਪਹਿਲਾਂ ਇੱਕ ਵਾਰ ਸੈਟਿੰਗ ਸ਼ੂਟਿੰਗ ਕਰਕੇ ਐਨ ਟੇਬਲ ਤੇ ਕੱਪੜਾ ਕੁਪੜਾ ਮਾਰ ਕੇ ਸੈੱਟ ਕਰਕੇ ਉਸ ਤੋਂ ਬਾਅਦ ਆਪਣਾ ਕੰਮ ਸਟਾਰਟ ਕਰਦੇ ਹਾਂ ਆਪਾਂ।
ਲਓ ਜੀ, ਹੋ ਗਿਆ, ਸਾਰੇ ਟੇਬਲ ਸੈੱਟ ਹੋ ਗਏ ਜੀ।
ਸੈੱਟ ਹੋ ਗਏ?
ਹਾਂਜੀ।
ਠੀਕ ਹੋ ਗਏ। ਦੋ ਤਰੀਕੇ ਦੇ ਹੁੰਦੇ ਆ ਮਿੱਤਰੋ ਪੀਜ਼ਾ ਸ਼ਾਪ। ਇੱਕ ਹੁੰਦੀ ਹੈ ਪੀਜ਼ਾ ਤੇਲੀਆ, ਜਿਹਨੂੰ ਆਪਾਂ ਪੀਜ਼ਾ ਕੱਟ ਕੇ ਬੰਕ ਤੇ ਵੇਚ ਕੇ ਰੱਖ ਕੇ ਬਸ ਜੋਕ ਕੇ ਵੇਚਦੇ ਆ, ਤੇ ਇੱਕ ਹੁੰਦੇ ਆ ਪੀਜ਼ੇ ਤੋਂਦੇ, ਜਿਹੜਾ ਆਪਾਂ ਲੱਕੜ ਦੀ ਭੱਠੀ ਬਣਦੇ ਆ, ਇਲੈਕਟ੍ਰੋਨਿਕ ਫੋਟੋ 'ਚ ਬਣਦੇ ਹੁੰਦੇ ਆ ਉਹ, ਤੇ ਉਹ ਆਪਾਂ ਟੇਬਲ ਤੇ ਬਿਠਾਲ ਕੇ ਆਪਾਂ ਗਾਹਕ ਨੂੰ ਖਿਲਾ ਸਕਦੇ ਆ, ਉਹਨੂੰ ਕਹਿੰਦੇ ਆ ਰੈਸਟੋਰੈਂਟ ਪੀਜ਼ਰੀਆ, ਰਿਸਟੋਰੈਂਟ ਤੇ ਪੀਜ਼ਰੀਆ। ਜਾਂ ਫਿਰ ਹੁੰਦੇ ਪੀਜ਼ਾ ਤਾਲੀਓ, ਜਿਹੜੇ ਮੰਨ ਲਓ ਵੀ ਆਪਾਂ ਰੋਮ ਸ਼ਹਿਰ ਦੀ ਦੇਖਦੇ ਹਾਂ ਅਕਸਰ ਆਪਾਂ, ਜਿੱਥੇ ਸਾਡੇ ਵੱਡੇ ਵੱਡੇ ਤੇਲੀਏ ਪਏ ਹੋਏ, ਆਪਾਂ ਕੱਟ ਕੱਟ ਪੀਸ ਦਿੰਦੇ ਆ, ਉਹਨੂੰ ਕਹਿ ਦਿੰਦੇ ਆ ਪੀਜ਼ਾ ਤੇਲੀਆ ਪੀਜ਼ਾ ਕਹਿ ਦਿੰਦੇ ਆ ਉਹਨੂੰ। ਤੇ ਜਿਹੜੀ ਆਪਣੀ ਸ਼ਾਪ ਹੈ ਇਹ ਹੈਗਾ ਰੈਸਟੋਰੈਂਟ ਤੇ ਪੀਜ਼ਰੀਆ, ਕਿਉਂਕਿ ਬਾਹਰ ਟੇਬਲ ਵੀ ਹੈਗੇ ਆਪਣੇ, ਬੈਠ ਕੇ ਲੋਕ ਛਕ ਕੇ ਵੀ ਜਾ ਸਕਦੇ ਆ, ਤੇ ਪਲੱਸ ਆਪਣੀ ਭੱਠੀ ਲੱਕੜ ਦੀ ਭੱਠੀ ਆ, ਉਹਦੇ ਵਿੱਚ ਗੋਲ ਤੋਂਦੇ ਪੀਜ਼ੇ ਬਣਦੇ ਨੇ, ਆਪਣੇ ਗੋਲ ਪੀਜ਼ਾ ਕਹਿ ਦਿੰਦੇ ਆ ਉਹਨੂੰ, ਪੀਜ਼ਾ ਤੋਂਦਾ ਕਹਿ ਦਿੰਦੇ ਆ ਇਟਾਲੀਅਨ ਦੇ ਵਿੱਚ। ਆਪਾਂ ਬੰਕੋ ਤੇ ਕੋਈ ਪੀਜ਼ਾ ਰੱਖ ਕੇ ਨਹੀਂ ਵੇਚਦੇ, ਕੋਈ ਬਣਾ ਕੇ ਨਹੀਂ ਵੇਚਦੇ। ਇਸ ਕਰਕੇ ਜਿਹੜਾ ਆਪਣਾ ਪੀਜ਼ਰੀਆ ਉਹ ਹੈਗਾ ਰੈਸਟੋਰੈਂਟ ਤੇ ਪੀਜ਼ਰੀਆ, ਪੀਜ਼ਰੀਆ ਰੈਸਟੋਰੈਂਟ ਤੇ ਆਪਾਂ ਨੂੰ ਕਹਿ ਸਕਦੇ ਆ। ਤੇ ਤੁਸੀਂ ਆਪਣਾ ਕੰਮ ਸਟਾਰਟ ਕਰ ਲਓ।
ਹਾਂਜੀ।
ਤੇ ਇੱਥੇ ਆਪਾਂ ਸਾਰਾ ਸਮਾਨ ਰੱਖਦੇ ਹਾਂ ਮਿੱਤਰੋ ਕੱਟ ਕੇ, ਜਿਹੜੇ ਕਬਾਬ ਦਾ ਸਮਾਨ, ਜੋ ਸਲਾਦ ਦੇ ਵੇਰਸ ਦੇ ਸਾਰਾ ਸਮਾਨ ਇੱਥੇ ਆਪਾਂ ਕੱਟ ਕੇ ਰੱਖਦੇ ਹਾਂ। ਤੇ ਕੋਲੇ ਇੱਧਰ ਆਪਣੇ ਕਬਾਬ ਵਾਲੀ ਚੱਲਦੀ ਹੈ, ਇਹਨੂੰ ਕੋ ਭੱਠੀ ਕਹਿ ਦਿੰਦੇ ਆਪਾਂ ਤਾਂ, ਜਿਹੜੀ ਚੀਜ਼ ਪਕਾਉਂਦੀ ਹੈ ਭੱਠੀ ਹੁੰਦੀ ਆ। ਕਬਾਬ ਵਾਲੀ ਮਸ਼ੀਨ ਹੈ, ਸਾਈਡ ਤੇ ਲੱਗੀ ਹੋਈ ਹੈ ਆਪਣੀ। ਸਭ ਤੋਂ ਪਹਿਲਾਂ ਨਾ ਜਦੋਂ ਆਪਾਂ ਦੁਕਾਨ ਲੈਣੀ, ਉਸ ਤੋਂ ਪਹਿਲਾਂ ਸਭ ਤੋਂ ਪਹਿਲਾਂ ਆਪਾਂ ਨੂੰ ਕੰਮ ਇੱਧਰ ਆਉਣਾ ਚਾਹੀਦਾ, ਮਤਲਬ ਵੀ ਆਪਣਾ ਐਕਸਪੀਰੀਅੰਸ ਚਾਹੀਦਾ ਕੰਮ ਦਾ, ਵੀ ਆਪਾਂ ਨੂੰ ਪੀਜ਼ੇ ਦਾ ਕੰਮ ਜਿਹੜਾ ਆਪਾਂ ਕਰਨਾ ਚਾਹੁੰਦੇ ਹਾਂ ਆਪਾਂ ਨੂੰ ਆਉਂਦਾ। ਉਹਦੇ ਵਾਸਤੇ ਆਪਾਂ ਕੰਮ ਸਿੱਖ ਵੀ ਸਕਦੇ ਹਾਂ ਕਿਤੇ ਜਾ ਕੇ। ਤੇ ਕੰਮ ਸਿੱਖਣ ਤੋਂ ਬਾਅਦ ਵਿੱਚ ਆਪਣਾ ਇੱਕ ਕਲਾਸ ਲੱਗਦੀ ਹੈ ਜਿੱਥੇ ਆਪਣਾ ਕੋਰਸ ਕੀਤਾ ਜਾਂਦਾ ਹੈ, ਤੇ ਉਹਨੂੰ ਰੈਕ ਕਹਿ ਦਿੰਦੇ ਆ। ਉਹ ਆਪਾਂ ਜੋ ਕੋਰਸ ਕਰਦੇ ਹਾਂ ਉਹਦਾ ਤਿੰਨ ਕੁ ਮਹੀਨੇ ਦਾ ਕੋਰਸ ਹੁੰਦਾ ਹੈ। ਤਿੰਨ ਮਹੀਨੇ ਕੋਰਸ ਕਰਨ ਤੋਂ ਬਾਅਦ ਆਪਾਂ ਨੂੰ ਇੱਕ ਰੈਕ ਮਿਲ ਜਾਂਦਾ ਹੈ, ਵੀ ਪਰਮਿਸ਼ਨ ਮਿਲ ਜਾਂਦੀ ਹੈ, ਆਪਾਂ ਲਾਇਸੈਂਸ ਕਹਿ ਦਿੰਦੇ ਹਾਂ ਵੀ ਆਪਣਾ ਕੰਮ ਖੋਲ੍ਹਣ ਦਾ ਲਾਇਸੈਂਸ ਮਿਲ ਜਾਂਦਾ ਆਪਾਂ ਨੂੰ, ਉਹ ਆਪਣੇ ਕੋਲ ਹੋਣਾ ਬਹੁਤ ਜ਼ਰੂਰੀ ਆ। ਤੇ ਉਸ ਤੋਂ ਬਾਅਦ ਫਿਰ ਆਪਾਂ ਨੂੰ ਚਾਹੀਦਾ ਇੱਕ ਦੁਕਾਨ, ਸ਼ਾਪ, ਜਿਹਦੇ 'ਚ ਆਪਾਂ ਨੇ ਆਪਣੀ ਸ਼ਾਪ ਓਪਨ ਕਰਨੀ ਆ, ਮਤਲਬ ਪੀਜ਼ਾ ਸ਼ਾਪ ਬਣਾਉਣੀ ਆ। ਤੇ ਹਰ ਦੁਕਾਨ ਦੇ ਵਿੱਚ ਵੀ ਨਹੀਂ ਆਪਾਂ ਆਪਣਾ ਪੀਜ਼ਾ ਸ਼ਾਪ ਖੋਲ੍ਹ ਸਕਦੇ, ਆਪਾਂ ਨੂੰ ਦੇਖਣਾ ਪੈਂਦਾ ਹੁੰਦਾ ਉੱਥੇ ਵੀ ਦੁਕਾਨ ਦੇ ਵਿੱਚ ਕਾਨਾ ਫੁਮਾਰੀਆ ਹੈਗੇ। ਕਾਨਾ ਫੁਮਾਰੀਆ ਪਤਾ ਕੀ ਹੁੰਦਾ? ਆਹ ਚੀਜ਼ ਦੇਖੋ ਉੱਧਰ, ਜਿੱਥੇ ਭੱਠੀ ਲੱਗੀ ਹੁੰਦੀ ਹੈ ਆਪਣੀ, ਚਾਹੇ ਭੱਠੀ ਇਲੈਕਟ੍ਰੋਨਿਕ ਹੋਵੇ ਚਾਹੇ ਭੱਠੀ ਲੱਕੜ ਦੀ ਹੋਵੇ, ਜੋ ਉਹਦਾ ਸਮਾਨ ਬਣਦਾ ਹੈ ਉਹ 'ਚ ਧੂੰਆਂ ਨਿਕਲ ਕੇ ਜਾਂਦਾ, ਇਹਨੂੰ ਚਿਮਨੀ ਕਹਿ ਦਿੰਦੇ ਆ ਪੰਜਾਬੀ 'ਚ ਆਪਾਂ ਨਾ। ਉਸ ਚਿਮਨੀ ਦੀ ਪਰਮਿਸ਼ਨ ਹੋਣੀ ਚਾਹੀਦੀ ਆ, ਉਹ ਜ਼ਰੂਰੀ ਆ। ਜੇ ਆਪਾਂ ਦੁਕਾਨ ਲੈਣੀ ਆ ਉਹ ਆਪਾਂ ਨੂੰ ਵਿੱਚ ਨਾਲ ਦੇਖਣੀ ਚਾਹੀਦੀ ਆਪਾਂ ਨੂੰ ਵੀ ਪਰਮਿਸ਼ਨ ਹੈਗੀ ਹੈ ਵਿੱਚ ਆਪਣੀ ਉਹਦੇ ਵਾਲੀ ਜਿਹੜੀ ਰਸੋਈ ਵਾਲੀ ਹੁੰਦੀ ਆ।
ਜੇ ਹੋਵੇ ਤੇ ਉਸ ਤੋਂ ਬਾਅਦ ਫਿਰ ਆਪਾਂ ਸਮਾਨ ਲੈਣਾ ਹੁੰਦਾ ਉਹਦੇ ਵਿੱਚ। ਇੱਕ ਭੱਠੀ ਲੱਕੜ ਦੀ ਹੋਵੇ ਚਾਹੇ ਇਲੈਕਟ੍ਰੋਨਿਕ ਹੋਵੇ, ਤੇ ਭੱਠੀ ਮਤਲਬ ਦਸ ਪੰਦਰਾਂ ਹਜ਼ਾਰ ਰਾਊਂਡ ਭੱਠੀ ਆ ਜਾਂਦੀ ਆ। ਤੇ ਆਪਾਂ ਚਾਹੀਦੇ ਨੇ ਫਰਿੱਜਾਂ ਜਿਹਦੇ 'ਚ ਆਪਾਂ ਬੀਰਾਂ, ਕੋਲੇ ਆਹ ਸਾਰਾ ਸਮਾਨ ਲਾਉਣਾ ਹੁੰਦਾ ਹੈ। ਇਹਨਾਂ ਦਾ ਵੀ ਹਜ਼ਾਰ ਦੋ ਦੋ ਹਜ਼ਾਰ ਯੂਰੋ ਦੀ ਮਸ਼ੀਨ ਇੱਕ ਫਰਿੱਜ ਆ ਜਾਂਦੀ ਹੈ ਲਗਭਗ। ਤੇ ਉਸ ਤੋਂ ਬਾਅਦ ਕਬਾਬ ਵਾਲੀ ਮਸ਼ੀਨ ਜਿਹੜੀ ਹੁੰਦੀ ਆ, ਇਹ ਆਪਾਂ ਨੂੰ ਜਿਹੜੇ ਕਬਾਬ ਵਾਲੇ ਆ ਉਹੀ ਲਗਭਗ ਦੇ ਦਿੰਦੇ ਆਪਾਂ। ਬਸ ਇੱਦਾਂ ਹੁੰਦਾ ਵੀ ਆਪਾਂ ਨੂੰ ਸਮਾਨ ਉਹਨਾਂ ਤੋਂ ਲੈ ਕੇ ਹੀ ਆਪਣੀ ਦੁਕਾਨ 'ਚ ਵਰਤਣਾ ਹੁੰਦਾ ਆਪਾਂ ਨੇ। ਤੇ ਜੇ ਆਪਾਂ ਉਹਨਾਂ ਤੋਂ ਸਮਾਨ ਲੈ ਕੇ ਨਹੀਂ ਵਰਤਦੇ, ਫਿਰ ਆਪਣੀ ਮਸ਼ੀਨ ਚੱਕ ਕੇ ਵੀ ਲੈ ਕੇ ਜਾ ਸਕਦੇ ਹਾਂ ਉਹ। ਇਸ ਕਰਕੇ ਉਹਨਾਂ ਤੋਂ ਹੀ ਸਮਾਨ ਆਪਾਂ ਲੈਣਾ ਹੁੰਦਾ, ਉਹ ਮਸ਼ੀਨ ਦੇ ਜਾਂਦੇ ਆਪਾਂ ਨੂੰ, ਜਿੱਦਾਂ ਕਿਰਾਏ ਤੇ ਕਹਿ ਦੋ ਉੱਦਾਂ ਸਿਸਟਮ ਲਾ ਲਓ। ਤੇ ਉਸ ਤੋਂ ਬਾਅਦ ਇੱਕ ਵਾਈਫਾਈ ਹੋਣਾ ਬਹੁਤ ਜ਼ਿਆਦਾ ਜ਼ਰੂਰੀ ਆ। ਇਹ ਦੁਕਾਨ ਦੀ ਗੱਲਬਾਤ ਹੈ। ਜਦ ਸਾਰਾ ਸਮਾਨ ਆਪਣਾ ਓਕੇ ਹੋ ਜਾਂਦਾ ਹੈ, ਫਿਰ ਇੱਕ ਬਣਦੇ ਆ ਦੋ ਲਾਇਸੈਂਸ ਮਿਲਦੇ ਹੁੰਦੇ ਆਪਾਂ ਨੂੰ, ਉਹਨੂੰ ਕਹਿ ਦਿੰਦੇ ਆ ਸ਼ੀਆ ਕਹਿ ਦਿੰਦੇ ਆ ਇਟਾਲੀਅਨ ਦੇ ਵਿੱਚ। ਜਿਹਦੇ ਵੀ ਦੋ ਤਰ੍ਹਾਂ ਦੇ ਹੁੰਦੇ, ਇੱਕ ਹੁੰਦਾ ਬੇਵਾਂਦੇ ਵਾਲਾ ਜਿਹਦੇ 'ਚ ਆਪਾਂ ਸਮਾਨ ਲੈ ਕੇ ਵੇਚ ਸਕਦੇ ਹਾਂ ਬੇਵਾਂਦੇ ਵਾਲਾ, ਇੱਕ ਹੁੰਦਾ ਜੀ ਆਪਾਂ ਸਮਾਨ ਬਣਾ ਕੇ ਵੇਚ ਸਕਦੇ ਹਾਂ। ਜਿੱਦਾਂ ਮੰਨ ਲਓ ਵੀ ਚਾਹੇ ਪੀਜ਼ੇ ਬਣਾਉਣ ਦੀ ਗੱਲ ਹੋਵੇ, ਚਾਹੇ ਕਬਾਬ ਬਣਾਉਣ ਦੀ ਗੱਲ ਹੋਵੇ, ਹੋਰ ਕੋਈ ਵੀ ਸਮਾਨ ਆਪਾਂ ਦੁਕਾਨ ਤੇ ਜਦੋਂ ਬਣਾ ਕੇ ਵੇਚਣਾ ਹੈ, ਉਹਦਾ ਵੀ ਆਪਾਂ ਨੂੰ ਇੱਕ ਸ਼ੀਆ ਹੁੰਦਾ। ਦੋ ਲਾਇਸੈਂਸ ਹੁੰਦੇ ਹੁੰਦੇ ਆ ਇਹ ਇਹ ਆਪਾਂ ਨੂੰ ਕਮਰਸ਼ੀਅਲ ਬਣਾ ਕੇ ਦੇ ਦਿੰਦਾ ਹੈ ਜਿਹੜੇ ਵਾਲੇ ਲਾਇਸੈਂਸ ਹੁੰਦੇ ਆ, ਤੇ ਫਿਰ ਆਪਾਂ ਦੁਕਾਨ ਆਪਣੀ ਰਨ ਕਰ ਸਕਦੇ ਹਾਂ। ਤੇ ਜੇ ਇੱਕ ਆਪਾਂ ਦੁਕਾਨ ਖੋਲ੍ਹਣ ਦੀ ਗੱਲ ਕਰੀਏ ਵੀ ਦਸ ਪੰਦਰਾਂ ਹਜ਼ਾਰ ਦੀ ਫੌਰਨ ਮਿਲ ਜਾਂਦੀ ਆਪਾਂ ਨੂੰ, ਤੇ ਫਰਿੱਜਾਂ ਹੋ ਗਈਆਂ ਤੇ ਵਾਈਫਾਈ ਦਾ ਜਿਹੜਾ ਹੋ ਗਿਆ, ਮੋਬਾਈਲ ਲੈਣਾ ਪੈਂਦਾ ਇੱਕ। ਜਿੱਦਾਂ ਇਹ ਵਾਲੀ ਬੰਕੋ ਆਪਾਂ ਜਿੱਦਾਂ ਸਮਾਨ ਰੱਖ ਕੇ ਆਪਾਂ ਵੇਚਦੇ ਹਾਂ, ਜੇ ਪੀਸਾ ਤਾਲੀਆ ਖੋਲ੍ਹਣਾ ਜਾਂ ਕੁਛ ਵੀ ਆਪਾਂ ਕਰਨਾ ਹੈ, ਤੇ ਇਹ ਬੰਕੋ ਵੱਖ-ਵੱਖ ਤਰ੍ਹਾਂ ਦੀ ਹੁੰਦੀ ਹੈ, ਆਪਾਂ ਲੈ ਕੇ ਦੁਕਾਨ 'ਚ ਬਣਾ ਵੀ ਸਕਦੇ ਹਾਂ। ਮੰਨ ਲਓ ਵੀ ਦੋ ਤੋਂ ਤਿੰਨ ਹਜ਼ਾਰ ਯੂਰੋ ਦਾ ਖਰਚਾ ਇਹ ਬੰਕੋ ਬਣਾਉਣ ਦੇ ਉੱਪਰ ਆਉਂਦਾ। ਜੇ ਆਪਾਂ ਲੈਂਦੇ ਹਾਂ, ਮੁੱਲ ਲੈਂਦੇ ਹਾਂ, ਪ੍ਰੋਫੈਸ਼ਨਲ ਤੌਰ ਤੇ ਬਣੀ ਬਣਾਈ ਵਧੀਆ ਲੈਂਦੇ ਹਾਂ, ਜਿਹਦੇ 'ਚ ਗਰਮ ਠੰਡੇ ਵਾਲਾ ਸਾਰਾ ਸਿਸਟਮ ਹੋਵੇ, ਉਹ ਤਾਂ ਮੇਰੇ ਤੋਂ ਦਸ ਹਜ਼ਾਰ ਤੱਕ ਚਲੇ ਜਾਂਦੇ। ਮਤਲਬ ਜਿੰਨਾ ਗੁੜ ਪਾਉਂਗੇ ਉਨਾ ਮਿੱਠਾ ਹੁੰਦਾ ਇਸ ਚੀਜ਼ ਦੇ ਵਿੱਚ। ਤੇ ਹੁਣ ਮੈਂ ਤੁਹਾਨੂੰ ਦਿਖਾਉਂਦਾ ਵੀ ਜਿਹੜਾ ਆਪਣਾ ਕਸਟਮਰ ਇੱਥੇ ਆਪਾਂ ਆਰਡਰ ਵਗੈਰਾ ਲੈਂਦੇ ਹਾਂ, ਉਹਦੀ ਕਿਆ ਕੀਮਤ ਹੈ, ਉਹ ਆਪਾਂ ਨੂੰ ਕਿੱਦਾਂ ਲੱਗਦਾ। ਤੇ ਇੱਕ ਇਹ ਹੁੰਦਾ ਮੇਰੇ ਤੋਂ ਸਿਸਟਮ ਜਿਹਦੇ ਵਿੱਚ ਆਪਾਂ ਸਾਰੇ ਆਪਣੇ ਗਾਹਕਾਂ ਨੂੰ ਆਪਾਂ ਆਪਣਾ ਕਸਟਮਰ ਆਪਾਂ ਰਜਿਸਟਰ ਕਰਕੇ ਰੱਖਦੇ ਹਾਂ, ਸਾਰੇ ਆਪਣੇ ਇਹ 'ਚ ਆਉਂਦੇ ਜਿਹੜੇ ਆਪਾਂ ਆਰਡਰ ਲੈਣੇ ਆ ਸਾਰੇ ਆਪਾਂ ਇਹ 'ਚ ਲੈ ਸਕਦੇ ਹਾਂ। ਜਿੱਦਾਂ ਜਿੰਨੇ ਵੀ ਪੀਜ਼ੇ ਆਪਣੇ, ਉਹ ਸਾਰੇ ਪੀਜ਼ੇ ਨੇ ਮੀਨੂ ਚੜ੍ਹਿਆ ਹੋਇਆ, ਜਿਹੜੀ ਫਰੀਤੀ ਆਪਣੇ ਕੋਲ ਸੁਪਲੀਆਂ ਸਮੋਸੇ ਵਗੈਰਾ ਸਾਰੇ ਚੜ੍ਹ ਜਾਂਦੇ ਆ, ਬੇਬੰਦੇ ਹੋ ਗਏ ਉਹ ਵੀ ਸਾਰੇ ਦੇ ਵਿੱਚ ਐਡ ਹੋ ਜਾਂਦੇ ਆ। ਮਤਲਬ ਹਰ ਚੀਜ਼ ਆਪਣੇ ਵਿੱਚ ਰਿਕਾਰਡ ਕਰਕੇ ਰੱਖਦਾ। ਜਿੰਨੇ ਕਸਟਮਰ ਆਪਣੇ ਕੋਲ ਹੁੰਦੇ ਆ ਆਪਾਂ ਇਹ 'ਚ ਰਜਿਸਟਰ ਕਰੀ ਜਾਂਦੇ ਆ, ਤੇ ਆਪਾਂ ਨੂੰ ਪਤਾ ਲੱਗਦਾ ਰਹਿੰਦਾ ਵੀ ਆਪਣੇ ਕਿੰਨੇ ਕਸਟਮਰ ਹੈਗੇ ਆ, ਸਾਰਾ ਹਿਸਾਬ ਤਾਂ ਆਪਾਂ ਇਹ 'ਚੋਂ ਆਪਾਂ ਕੱਢ ਸਕਦੇ ਆ। ਤੇ ਪਲੱਸ ਜੇ ਇਹ ਨਹੀਂ ਵੀ ਸਿਸਟਮ ਹੈਗਾ ਤਾਂ ਇਕੱਲੇ ਫੋਨ ਨਾਲ ਵੀ ਗੱਲ ਚੱਲ ਸਕਦੀ ਆ। ਉਹ ਤੇ ਆਪਾਂ ਨੂੰ ਲਿਖਣਾ ਪੈਂਦਾ ਆਰਡਰ ਗਾਹਕ ਦਾ ਸਾਰਾ ਦਾ ਵੀ ਐਡਰੈਸ ਵਗੈਰਾ ਕੋ ਲਿਖਣਾ ਪੈਂਦਾ। ਇਹ 'ਚ ਗਲਤੀ ਕੋਈ ਨਹੀਂ ਹੁੰਦੀ, ਤੇ ਪੈਨ ਨਾਲ ਲਿਖੇ ਵਿੱਚ ਗਲਤੀ ਹੋ ਜਾਂਦੀ ਕਈ ਵਾਰ, ਕਿਉਂਕਿ ਜਦੋਂ ਕੰਮ ਦਾ ਜ਼ੋਰ ਪੈਂਦਾ ਹੈ ਬੰਦਾ ਕਾਹਲੀ ਕੇ ਲਿਖਦਾ, ਇਸ ਕਰਕੇ ਫਿਰ ਇਹ ਚੀਜ਼ਾਂ ਥੋੜ੍ਹੀਆਂ ਜ਼ਰੂਰੀ ਹੋ ਜਾਂਦੀਆਂ। ਤੇ ਇਹਨਾਂ ਤੋਂ ਇਲਾਵਾ ਕਿਚਨ ਦੇ ਵਿੱਚ ਸਮਾਨ ਦੀ ਗੱਲ ਕਰੀਏ ਆਪਾਂ, ਇੱਕ ਆਪਾਂ ਚਾਹੀਦੀ ਹੁੰਦੀ ਫਰਿੱਜ ਜਿਹਦੇ 'ਚ ਆਪਾਂ ਨੇ ਸਾਰਾ ਸਮਾਨ ਰੱਖਣਾ ਹੁੰਦਾ ਆਪਣਾ, ਜਿਹਦੇ 'ਚ ਆਪਣਾ ਮਤਲਬ ਆਟਾ ਇੰਪਾਸਤੋ ਬਣਾ ਕੇ ਰੱਖਣੀ ਹੁੰਦੀ ਆ, ਜਿਹੜਾ ਸਮਾਨ ਪੀਜ਼ੇ ਵਾਸਤੇ ਵਰਤਿਆ ਜਾਂਦਾ ਉਹ ਰੱਖਣਾ ਪੈਂਦਾ ਹੁੰਦਾ। ਤੇ ਇੱਕ ਫਰਿੱਜ ਹੁੰਦੀ ਆ ਜਿਹਦੇ ਵਿੱਚ ਆਪਾਂ ਫਰਿੱਜ ਰੱਖਣੀ ਹੁੰਦੀ ਆ, ਡੀਪ ਫਰਿੱਜ, ਜਿਹਦੇ 'ਚ ਆਪਣੇ ਸਮਾਨ ਆਪਾਂ ਜਿਹੜੇ ਡੀ ਵਾਲੇ ਸਮਾਨ ਹੋਣੇ ਆ ਫਰਿੱਜਾਂ ਦ੍ਰਿਸ਼ੀ ਵਾਲੇ, ਉਹ ਸਾਰੇ ਉਹ 'ਚ ਰੱਖਣੇ ਪੈਂਦੇ, ਡੀਪ ਫਰਿੱਜ ਚਾਹੀਦੀ ਹੁੰਦੀ ਇੱਕ ਆਪਾਂ ਨੂੰ ਕਿਚਨ ਦੇ ਵਿੱਚ। ਤੇ ਇੱਦਾਂ ਨਿੱਕਾ ਮੋਟਾ ਸਮਾਨ ਹੋਰ ਦੁਕਾਨ ਤੇ ਕਾਫੀ ਦਾ ਚਾਹੀਦਾ ਹੁੰਦਾ। ਇਹ ਤਾਂ ਹੋ ਗਈ ਗੱਲ ਜੀ ਆਪਾਂ ਦੁਕਾਨ ਆਪਾਂ ਨੇ ਬਣਾਉਣੀ ਹੋਵੇ ਆਪ ਆਪ ਲੈ ਕੇ।
ਤੇ ਪਲੱਸ ਕਈ ਵਾਰ ਦੁਕਾਨਾਂ ਆਪਾਂ ਨੂੰ ਮੁੱਲ ਵੀ ਮਿਲ ਜਾਂਦੀ ਹੈ ਦੁਕਾਨਾਂ, ਜੇ ਆਪਾਂ ਕਿਸੇ ਦੁਕਾਨ ਜਾ ਕੇ ਨੈੱਟ ਤੇ ਲੱਭਦੇ ਵੀ ਆ ਜਾਂ ਆਪਾਂ ਨੂੰ ਕੋਈ ਭਾਈ ਦੱਸਦਾ ਆਪਾਂ ਨੂੰ ਵੀ ਅਸੀਂ ਪੀਜ਼ਾ ਸ਼ਾਪ ਲੈਣੀ ਚਾਹੁੰਦੇ ਆ, ਵੀ ਜਿਹੜੀ ਆਟੋਮੈਟਿਕ ਤੌਰ ਤੇ ਪਹਿਲਾਂ ਰਨ ਹੋਈ ਵੀ ਹੋਵੇ, ਚੱਲਦੀ ਹੋਵੇ ਜਾਂ ਉਹਨਾਂ ਦਾ ਕੰਮ ਘੱਟ ਹੋਵੇ ਵੱਧ ਹੋਵੇ, ਉਹਨਾਂ ਦਾ ਪ੍ਰਾਈਸ ਹੁੰਦਾ ਹੈ, ਉਹ ਹਿਸਾਬ ਹੁੰਦਾ ਵੀ ਦੁਕਾਨ ਦੀ ਜਿਹੜੀ ਸੇਲ ਹੈ ਉਹ ਕਿੰਨੇ ਦੀ ਹੈ, ਰੋਜ਼ਾਨਾ ਜਿਹੜੀ ਸੇਲ ਹੈ ਦੁਕਾਨ ਉਹ ਕਿੰਨੇ ਦੀ ਸੇਲ ਕਰਦੀ ਆ, ਉਹਦੇ ਬਾਵਜੂਦ ਉਹ ਦੁਕਾਨ ਦਾ ਜਿਹੜਾ ਰੇਟ ਆ ਉਹ ਫਿਕਸ ਕੀਤਾ ਜਾਂਦਾ। ਪਰ ਜਦੋਂ ਉਹ ਦੁਕਾਨ ਲੈਣ ਵਾਸਤੇ ਜਾਣਾ, ਉਹਦੇ ਵਿੱਚ ਮਿੱਤਰੋ ਸਭ ਚੀਜ਼ਾਂ ਚੈੱਕ ਕਰਨੀਆਂ ਜ਼ਰੂਰੀ ਹੁੰਦੀਆਂ, ਜਿਹੜੀ ਵੀ ਆਪਾਂ ਗੱਲ ਕਰਦੇ ਹਾਂ, ਸਾਰੇ ਲਾਇਸੈਂਸ ਹੋਣੇ ਜ਼ਰੂਰੀ ਆ ਆਸ਼ੀਆ ਦਾ ਤੇ ਵਿਵੰਦਿਆਂ ਦਾ। ਤੇ ਸਭ ਤੋਂ ਜਿਹੜਾ ਸਭ ਤੋਂ ਜਿਹੜਾ ਮੇਨ ਪੁਆਇੰਟ ਹੈ ਨਾ, ਉਹ ਹੁੰਦਾ ਹੈ ਆਪਾਂ ਦੁਕਾਨ ਆਪਾਂ ਕਿਸੇ ਦੀ ਸ਼ਾਪ ਮੁੱਲ ਲੈਂਦੇ ਹਾਂ, ਬਣੀ ਹੋਈ ਲੈਂਦੇ ਹਾਂ ਨਾ, ਉਹ 'ਚ ਇੱਕ ਸਰਟੀਫਿਕੇਟ ਹੁੰਦਾ ਹੈ, ਉਹ ਹੁੰਦਾ ਪਿਆਂਤੋ ਇਲੈਕਟ੍ਰਿਕੋ। ਉਹ ਹੁੰਦਾ ਵੀ ਜਿਹੜੀ ਆਪਾਂ ਅੰਦਰ ਪਿਆਂਤੋ ਕਰਾਈ ਹੁੰਦੀ ਹੈ ਲਾਈਟਾਂ ਵਾਲੀ, ਉਹਦਾ ਸਰਟੀਫਿਕੇਟ ਆਪਣੇ ਕੋਲ ਚਾਹੀਦਾ ਹੁੰਦਾ। ਕਿਸੇ ਟਾਈਮ ਕੋਈ ਚੈੱਕ ਕਰੇ, ਕੁਝ ਵੀ ਕੰਮ ਕਰ ਕਰੇ, ਉਹ ਜ਼ਰੂਰੀ ਆ ਹੋਣਾ। ਬਹੁਤ ਜ਼ਿਆਦਾ ਮਤਲਬ ਵੀ ਦੁਕਾਨਾਂ ਵਿੱਚ ਉਹ ਚੀਜ਼ ਨਹੀਂ ਹੁੰਦੀ ਹੈਗੀ, ਉਹ ਬਹੁਤ ਜ਼ਿਆਦਾ ਇੰਪੋਰਟੈਂਟ ਹੈ, ਉਹਦੀ ਜ਼ਰੂਰ ਗੌਰ ਕਰਨੀ ਚਾਹੀਦੀ ਆਪਾਂ ਲੈਣ ਲੱਗੇ। ਤੇ ਬਾਕੀ ਜੇ ਆਪਾਂ ਦੁਕਾਨ ਲੈਣ ਵਾਸਤੇ ਜਾਣਾ, ਜਾ ਕੇ ਉੱਥੇ ਜਾਓ ਤੇ ਜਾ ਕੇ ਉੱਥੇ ਦਸ ਦਿਨ ਖੜੋ, ਪੰਦਰਾਂ ਦਿਨ ਖੜੋ, ਵੀਹ ਦਿਨ ਖੜੋ, ਰੋਜ਼ ਦੁਕਾਨ ਦੀ ਸ਼ਾਮ ਦੀ ਸੇਲ ਦੇਖੋ, ਦਿਨ ਦੀ ਸੇਲ ਦੇਖੋ ਵੀ ਕਿੰਨੀ ਦੁਕਾਨ ਸੇਲ ਕਰਦੀ ਆ, ਉਹਦੇ ਹਿਸਾਬ ਨਾਲ ਦੁਕਾਨ ਦਾ ਜਿਹੜਾ ਮੁੱਲ ਹੈ ਉਹ ਲੱਗਦਾ ਵੀ ਜਿੰਨੀ ਸੇਲ ਵੱਧ ਹੈ ਤੇ ਉਨੀ ਦੁਕਾਨ ਮਹਿੰਗੀ ਮਿਲਦੀ ਆ। ਤੇ ਇਹ ਵੀ ਹੈ ਨਹੀਂ ਵੀ ਦੁਕਾਨ ਆਪਾਂ ਜੇ ਲੈ ਲਈ, ਮੰਨ ਲਾ ਵੀ ਦੁਕਾਨ ਦਾ ਮੁੱਲ ਪੰਜਾਹ ਹਜ਼ਾਰ ਯੂਰੋ ਹੈ, ਦੁਕਾਨ ਦਾ ਮੁੱਲ ਸੱਠ ਹਜ਼ਾਰ ਯੂਰੋ ਹੈ, ਸੱਤਰ ਹਜ਼ਾਰ ਯੂਰੋ ਹੈ, ਵੀ ਆਪਾਂ ਦੁਕਾਨ ਮੁੱਲ ਹੀ ਲੈ ਲਈ। ਇਹ ਸਿਰਫ ਪਗੜੀ ਪਗੜੀ ਹੁੰਦੀ ਹੈ, ਇਹਨੂੰ ਬੋਨੋ ਸ਼ੀਤਾ ਕਹਿ ਦਿੰਦੇ ਆ ਇਟਾਲੀਅਨ ਦੇ ਵਿੱਚ। ਇੱਕ ਸਿਰਫ ਉਹ ਹੁੰਦੀ ਆ, ਜਿਹੜਾ ਦੁਕਾਨ ਦਾ ਪ੍ਰੋਪਰੇਟਾਰੀ ਦੀ ਮੂਰਾ ਹੁੰਦਾ, ਮਾਲਕ ਹੁੰਦਾ, ਉਹ ਹੋਰ ਹੁੰਦਾ ਦੁਕਾਨ ਦਾ, ਤੇ ਉਹਦੀ ਜਿਹੜੀ ਉਹ ਅਲੱਗ ਟੌਪਿਕ ਹੋ ਜਾਂਦਾ। ਇਸ ਤੇ ਆਪਾਂ ਗੱਲ ਕਰ ਰਹੇ ਹਾਂ ਇਸ ਟਾਈਮ ਸਿਰਫ ਇਕੱਲੀ ਬਿਜ਼ਨਸ ਓਪਨ ਕਰਨ ਦੀ ਗੱਲ ਕਰ ਰਹੇ ਹਾਂ। ਤੇ ਬਾਕੀ ਇੱਦਾਂ ਕਿ ਵੀ ਕੁੱਲ ਮਿਲਾ ਕੇ ਪੰਜਾਹ ਸੱਠ ਹਜ਼ਾਰ ਜਦੋਂ ਬੰਦੇ ਦੇ ਕੋਲ ਹੋਵੇ ਤਾਂ ਇੱਕ ਪੀਜ਼ਾ ਸ਼ਾਪ ਛੋਟੀ ਜਿਹੀ ਨਾਰਮਲ ਜਿਹੀ ਖੁੱਲ੍ਹ ਜਾਂਦੀ ਆ। ਤੇ ਉਸ ਤੋਂ ਬਾਅਦ ਇਹ ਨਹੀਂ ਵੀ ਦੁਕਾਨ ਖੋਲ੍ਹਤੀ ਮੁੜ ਕੇ ਟੌਪਿਕ ਖਤਮ ਹੋ ਗਿਆ। ਤਾਂ ਇੱਕ ਮਹੀਨੇ ਦਾ ਘੱਟੋ ਘੱਟ ਦੋ ਮਹੀਨੇ ਦੇ ਬੰਦੇ ਕੋਲ ਪੈਸੇ ਵੀ ਚਾਹੀਦੇ ਹੁੰਦੇ ਬੈਕ ਸਾਈਡ ਦੇ ਉੱਪਰ, ਜਿਹਦੋਂ ਕੱਢ ਕੇ ਉਹਨੇ ਬੰਦੇ ਨੇ ਖਰਚਾ ਕਰਨਾ ਹੁੰਦਾ। ਕਿਉਂਕਿ ਇੱਕ ਚੰਗੀ ਦੁਕਾਨ ਜਿਹੜੀ ਚੱਲਦੀ ਹੈ ਨਾ, ਜਿਹਦੇ ਵਿੱਚ ਸਮਾਨ ਆਉਣਾ ਵੀ ਹੈ ਤੇ ਪੈਣਾ ਵੀ ਆ, ਕਿਉਂਕਿ ਪਹਿਲਾਂ ਸਮਾਨ ਆਪਾਂ ਨੇ ਖਰੀਦਣਾ ਹੈ, ਵੇਚਣਾ ਹੈ, ਫਿਰ ਪੈਸੇ ਬਚਣੇ ਆ। ਆਪਣੇ ਕੋਲ ਪੰਦਰਾਂ ਤੋਂ ਵੀਹ ਹਜ਼ਾਰ ਯੂਰੋ ਆਪਣੇ ਕੋਲ ਆਪਣੀ ਪਾਕਟ ਮਨੀ ਚਾਹੀਦੀ ਆਪਣੇ ਕੋਲ ਇੱਕ ਦੁਕਾਨ ਨੂੰ ਰਨ ਕਰਨ ਵਾਸਤੇ, ਇਹ ਜ਼ਰੂਰੀ ਆ। ਜ਼ਿਆਦਾਤਰ ਇੱਦਾਂ ਹੁੰਦਾ ਆਪਾਂ ਦੁਕਾਨ ਲੈ ਲੈਂਦੇ ਹਾਂ, ਇੱਦਾਂ ਹੁੰਦਾ ਵੀ ਸ਼ਾਪ ਲੈ ਲਈ ਆ ਤੇ ਬਸ ਹੁਣ ਪੈਸੇ ਆਈ ਜਾਣੇ ਤੇ ਆਪਾਂ ਗਿਣੀ ਜਾਣੇ ਆ। ਇੱਦਾਂ ਨਹੀਂ ਹੁੰਦਾ ਹੈਗਾ, ਪੈਸੇ ਆਉਂਦੇ ਵੀ ਆ, ਜਿੰਨੀ ਰਫ਼ਤਾਰ ਨਾਲ ਆਉਂਦੇ ਆ ਉਸ ਤੋਂ ਦੁੱਗਣੀ ਤਿੱਗਣੀ ਰਫ਼ਤਾਰ ਨਾਲ ਮਿੱਤਰੋ ਪੈਸੇ ਜਾਂਦੇ ਵੀ ਆ, ਕਿਉਂਕਿ ਸਮਾਨ ਲੈਣਾ ਹਰੇਕ ਚੀਜ਼ ਮਹਿੰਗੀ ਆ ਨਾ। ਕਿਉਂਕਿ ਬਿਜ਼ਨਸ ਕਰਨਾ ਇੱਕ ਜੋਗ ਹੋਇਆ, ਇੱਕ ਖੇਲ ਦਾ ਸਿਸਟਮ ਹੈ ਇਹ, ਇਹ ਨਹੀਂ ਹੈ ਵੀ ਸਭ ਕੁਝ ਸੌਖਾ ਸੌਖਾ ਨਹੀਂ ਹੈਗਾ। ਪਰ ਜੇ ਤੁਸੀਂ ਫਿਰ ਵੀ ਮਤਲਬ ਵੀ ਆਪਣਾ ਆਪਣੇ ਲੱਕ ਨੂੰ ਅਜਮਾਉਣਾ ਚਾਹੁੰਦੇ ਹੋ, ਆਪਣੇ ਆਪ ਤੇ ਕੌਨਫੀਡੈਂਸ ਹੈ ਵੀ ਹਾਂ ਅਸੀਂ ਸਭ ਕੁਝ ਝੱਲ ਸਕਦੇ ਹਾਂ, ਫਿਰ ਆਪਾਂ ਨੂੰ ਇਸ ਚੀਜ਼ ਵਿੱਚ ਆਉਣਾ ਵੀ ਚਾਹੀਦਾ ਹੈ। ਲੱਕੜ ਦੀ ਭੱਠੀ ਕੁਛ ਇੱਦਾਂ ਦੀ ਹੁੰਦੀ ਹੈ ਮਿੱਤਰੋ ਜੀ, ਸਾਈਡ ਤੇ ਅੱਗ ਬਲਦੀ ਹੈ ਇੱਧਰ ਤੇ ਇੱਧਰ ਸਾਈਡ ਤੇ ਪੀਜ਼ਾ ਬਣਦਾ ਹੈ। ਇਹ ਲੱਕੜ ਦੀ ਭੱਠੀ ਇਲੈਕਟ੍ਰੋਨਿਕ ਹੁੰਦੀ ਆ, ਉਹ ਚੱਲਦੀ ਹੁੰਦੀ ਆ ਸਾਰੀ, ਉਹ ਲਾਈਟ ਤੇ ਚੱਲਣਾ ਹੁੰਦਾ ਨੇ। ਪਰ ਜਿਹੜਾ ਇਹਦਾ ਪੀਜ਼ਾ ਨਾ ਉਹ ਬਹੁਤ ਜ਼ਿਆਦਾ ਬੈਸਟ ਹੈ। ਪੀਜ਼ੇ ਦੀ ਜਿਹੜੀ ਸ਼ੁਰੂਆਤ ਹੋਈ ਸੀ ਨਾ, ਉਹ ਲੱਕੜ ਦੀ ਭੱਠੀ ਤੋਂ ਹੀ ਕੀਤੀ ਗਈ ਸੀਗੀ। ਇਲੈਕਟ੍ਰੋਨਿਕ ਤਾਂ ਬਾਅਦ ਵਿੱਚ ਆਈ ਆ। ਸਭ ਤੋਂ ਪਹਿਲਾਂ ਪੀਜ਼ਾ ਲੱਕੜ ਦੀ ਭੱਠੀ ਦੇ ਵਿੱਚ ਬਣਾਇਆ ਗਿਆ ਸੀਗਾ। ਇਸ ਕਰਕੇ ਅੱਜ ਵੀ ਜਿੱਥੇ ਲੱਕੜ ਦੀ ਭੱਠੀ ਹੈ ਨਾ, ਉਹ ਪੀਜ਼ਾ ਨੂੰ ਬੈਸਟ ਹੀ ਮੰਨਿਆ ਜਾਂਦਾ ਇਟਾਲੀਅਨ ਲੋਕਾਂ ਦੇ ਵੱਲੋਂ।
ਮੈਂ ਕਿਹਾ ਲੱਕੜ ਦੀ ਭੱਠੀ ਕੰਮ ਕਰਨਾ ਪਰ ਔਖਾ ਵੀ ਆ ਉਹਦੇ ਨਾਲੋਂ ਨਹੀਂ।
ਹਾਂ, ਫਰਕ ਤਾਂ ਹੈਗਾ ਹੀ ਆ।
ਹਾਂਜੀ, ਫਰਕ ਹੈਗਾ, ਗਰਮੀ ਕਿੰਨੀ ਹੈ ਜੀ, ਇਹ ਬੰਦ ਹੋ ਜਾਂਦੀ।
ਇਹ 'ਚ ਸੇਕ ਬਹੁਤ ਮਾਰਦਾ, ਉਹਦਾ ਢੱਕਣ ਮੂਹਰੇ ਤੋਂ ਬੰਦ ਹੋ ਜਾਂਦਾ ਹੈ ਤੇ ਬਾਹਰ ਸੇਕ ਨਹੀਂ ਆਉਂਦਾ।
ਹਾਂਜੀ।
ਗਰਮੀ ਦੇ ਵਿੱਚ ਇਹਦੇ ਮੂਹਰੇ ਕੰਮ ਕਰਨਾ ਮੇਰੇ ਤੋਂ ਬਹੁਤ ਜ਼ਿਆਦਾ ਔਖਾ ਹੈ। ਸਿਆਲ ਦੇ ਵੀ ਇਹਦੇ ਵਰਗੀ ਮੌਜ ਕੋਈ ਨਹੀਂ ਹੈਗੀ, ਹੈ ਨਾ।
ਹਾਂਜੀ, ਸਿਆਲ ਚ ਵਧੀਆ, ਹੁਣ ਜਿੱਦਾਂ ਮੌਸਮ ਹੈ ਸਹੀ ਆ ਕੰਮ ਕਰਨਾ।
ਹਾਂ, ਲਿਆਓ ਵੀ ਲਿਆਓ। ਇਹ ਆ ਗਿਆ ਆਪਣੀ ਬਾਕਸ ਮਿੱਤਰੋ, ਕਰਤੋਨ ਪੀਜ਼ਾ ਬਣਾਉਣ ਵਾਲੇ, ਜਿਹਦੇ 'ਚ ਪੀਜ਼ਾ ਪੈਕ ਕਰਕੇ ਭੇਜਦੇ ਆਪਾਂ। ਇੱਕ ਤਾਂ ਆਹ ਵਾਲੀ ਸਾਈਜ਼ ਦਾ ਪੀਜ਼ਾ ਆਪਾਂ ਬਣਾ ਕੇ, ਮਤਲਬ ਤਰੇਂਤੀ ਸੈਂਟੀਮੀਟਰ ਹੁੰਦਾ ਇਹ ਵਾਲਾ ਪੀਜ਼ਾ, ਤਰੇਂਤੀ ਸੈਂਟੀਮੀਟਰ, ਜਿਹੜਾ ਰਾਊਂਡ ਮਤਲਬ ਵੀ ਆਪਾਂ ਇਹਨੂੰ ਨਾਰਮਲ ਪੀਜ਼ਾ ਕਹਿ ਦਿੰਦੇ ਆ। ਇੱਕ ਤਾਂ ਇਹ ਵਾਲਾ ਹੋ ਗਿਆ ਆਪਣਾ, ਤੇ ਇੱਕ ਪੀਜ਼ਾ ਆਪਣਾ ਹੈਗਾ ਹੈ ਮਕਸੀ ਪੀਜ਼ਾ, ਉਹ ਹੈਗਾ ਆਹ ਵਾਲੀ ਸਾਈਜ਼ ਦਾ ਹੁੰਦਾ ਉਹ। ਇਹ ਆਹ ਦੇਖੋ, ਆਹ ਵਾਲਾ ਸਾਈਜ਼ ਮਕਸੀ ਪੀਜ਼ਾ, ਇਹ ਹੁੰਦਾ ਹੈ ਛਿਆਲੀ ਗੁਣਾ ਛਿਆਲੀ, ਉਹ ਤੇਤੀ ਤੇਤੀ, ਇਹ ਛਿਆਲੀ ਛਿਆਲੀ। ਤੇ ਇਹ ਪੀਜ਼ੇ ਨੂੰ ਨਾ ਤਿੰਨ ਚਾਰ ਬੰਦੇ ਆਰਾਮ ਨਾਲ ਐਨ ਬੈਠ ਕੇ ਟੌਰ ਨਾਲ ਖਾ ਸਕਦੇ ਆ, ਪਰ ਬਣਿਆ ਹੋਵੇ ਲੱਕੜ ਦੀ ਭੱਠੀ ਦਾ ਫੇਰ ਗੱਲ ਬਣਦੀ, ਕਿਉਂਕਿ ਨਾ ਥੋੜਾ ਹੈਵੀ ਤੇ ਸੌਫਟ ਹੁੰਦਾ। ਇਹ ਆ ਗਿਆ ਆਪਣੇ ਪਤਾਤੀਨੇ ਫਰੀਤੇ, ਫਰੈਂਚ ਫਰਾਈਜ਼, ਤੇ ਉਹ ਉਧਰ ਪਈਆਂ ਸੁਪਲੀਆਂ ਜਿਹਦੇ 'ਚ ਚੌਲ ਤੇ ਟੋਮੈਟੋ ਸੌਸ ਤੇ ਚੀਜ਼ ਪੈਂਦੀ ਆ। ਵੈਜ ਦੇ ਵਿੱਚ ਹੁੰਦੀ ਆ ਵੀ, ਬਹੁਤ ਆਪਣੀ ਵਿਕਦੀ ਆ, ਬਹੁਤ ਘੈਂਟ ਹੁੰਦੀ ਆ ਖਾਣ ਵਾਸਤੇ। ਲੈ ਵੀ ਮੁੰਡੇ, ਚਾਹ ਵੀ ਲਿਆਏ ਮਿੱਤਰ ਪੀਣ ਵਾਸਤੇ। ਇਹ ਹੈਗੇ ਕਪੂਚੀਨੋ ਨਾ ਕਫੇ ਮਕਿਆਤੋ, ਇਹ ਹੈਗੇ ਜਿਨਸੈਂਗ ਤੇ ਕਪੂਚੀਨੋ, ਕੈਪੂਚੀਨੋ ਜਿਨਸੈਂਗ। ਤੇ ਸ਼ਾਨ ਵੀ ਲੱਗੀ ਪਈ ਆ, ਚੌਰੀ ਕਰ ਦੋ ਤਾਂ ਭੈਣੇ।
Ciao, tutto bene, tutto bene.
ਤੇ ਪੀਏ ਆਪਣੀ, ਵੈਰੀ ਗੁੱਡ, ਬੜੀ ਛੇਤੀ ਕੰਮ ਨਿਬੇੜਿਆ ਤੁਸੀਂ ਆਪਣਾ ਓਏ।
ਅਸੀਂ ਪੀ ਆਏ। ਅਸੀਂ ਵੀ ਤੁਹਾਡੀ ਚਾਹ ਕਿੱਦਾਂ ਚੱਕ ਕੇ ਲੈ ਕੇ ਆਉਂਦੇ? ਇੱਕ ਹੱਥ ਆਪਣਾ ਪੀਂਦੇ ਹਾਂ, ਇੱਕ ਹੱਥ ਤੁਹਾਡਾ।
ਵੈਰੀ ਗੁੱਡ। ਚਲੋ ਫਿਰ ਆਪਾਂ ਦੋ ਦੇ ਮਿੱਤਰੋ ਆਰਡਰ ਚੱਲਦੇ ਨੇ ਆਪਣੇ ਆਰਡਰ। ਰਿਕਾਰਡੋ ਚੱਲਿਆ ਆਰਡਰ ਲੈ ਕੇ, ਰਿਕਾਰਡੋ ਅਤੇ ਸਤੋਕਾ ਰਿਕਾਰਡੋ ਦਾਈ ਰਿਕਾਰਡੋ, ਬਰਾਬਰ ਕਰ ਦੋ।
Mm? Adesso tocca a me, sì, tocca a me perché segno.
Time ਗਿਆਰਾਂ ਵੱਜ ਗਏ ਮਿੱਤਰੋ, ਦੇਖੋ ਕੰਮ ਕਾਰ ਖਤਮ ਕਰਦੇ ਆ ਨਾ, ਲਗਭਗ ਸਹੀ ਇਹੀ ਟਾਈਮ ਹੋ ਜਾਂਦਾ, ਸਾਢੇ ਦਸ ਪੌਣੇ ਗਿਆਰਾਂ, ਕਦੇ ਗਿਆਰਾਂ ਵਜੇ ਜਾਂਦੇ ਆ। ਆਪਣੇ ਕੰਮ ਦੇ ਵਿੱਚ ਟਾਈਮ ਨਹੀਂ ਦੇਖਣਾ ਪੈਂਦਾ, ਨਾ ਟਾਈਮ ਦਿਖਦਾ ਤੇ ਨਾ ਟਾਈਮ ਦੇਖਣ ਦੀ ਲੋੜ ਹੈ। ਤੇ ਇੱਕ ਹੋਰ ਵੀ ਹੁੰਦਾ ਨਾ, ਜੋ ਬੰਦਾ ਕਿਤੇ ਜੌਬ ਕਰਦਾ, ਕਿਸੇ ਪਾਸੇ ਕੰਮ ਤੇ ਜਾਂਦਾ, ਉਦੋਂ ਨਾ ਛੁੱਟੀ ਦੀ ਤੰਗ ਵੀ ਹੁੰਦੀ ਆ। ਤੇ ਟਾਈਮ ਦਾ ਇੱਕ ਟਾਈਮ ਟੇਬਲ ਹੁੰਦਾ ਕੰਮ ਕਰਨ ਦਾ ਵੀ ਸੱਤ ਅੱਠ ਘੰਟੇ ਕੰਮ ਕਰਨਾ ਹੈ ਜਾਂ ਛੇ ਘੰਟੇ ਕੰਮ ਕਰਨਾ ਜਾਂ ਬਾਰਾਂ ਘੰਟੇ ਕੰਮ ਕਰਨਾ ਹੈ। ਜਦੋਂ ਤੁਸੀਂ ਆਪਣੇ ਕੰਮ ਕਰਨ ਬਾਰੇ ਸੋਚ ਲਿਆ ਨਾ, ਤਾਂ ਉਸ ਤੋਂ ਪਹਿਲਾਂ ਹੀ ਸੋਚ ਲਿਓ ਵੀ ਤੁਸੀਂ ਚੌਵੀ ਘੰਟੇ ਕੰਮ ਕਰਨ ਵਾਸਤੇ ਤਿਆਰ ਹੋ, ਮੰਜੇ ਤੇ ਪੈ ਕੇ ਸੌਂ ਕੇ ਵੀ ਰਾਤ ਨੂੰ ਸੁਪਨੇ ਦੇ ਵਿੱਚ ਜਿਹੜੇ ਪਲਾਨ ਬਣਾਉਣੇ ਆ ਉਸ ਕਰਨ ਵਾਸਤੇ ਤਿਆਰ ਹੋ। ਜੇ ਤਾਂ ਹੈਗਾ ਰੈਡੀ, ਫਿਰ ਆਪਣੇ ਕੰਮ 'ਚ ਆਪਾਂ ਨੂੰ ਹੱਥ ਪਾਉਣਾ ਚਾਹੀਦਾ। ਕੰਮ ਛੋਟਾ ਵੱਡਾ ਜਿਹੜਾ ਮਰਜ਼ੀ ਹੋਵੇ, ਜਿਹੜੇ ਕੰਮ ਤੁਸੀਂ ਰਿਸਪੌਂਸੀਬਲ ਕੰਮ ਕਰਨਾ ਨਾ, ਉਹਨੂੰ ਫਿਰ ਇਦਾਂ ਹੀ ਕਰਨਾ ਪੈਂਦਾ। ਤੇ ਬਾਕੀ ਆਪਾਂ ਕੋਈ ਵੀ ਸ਼ਾਪ ਨਵੀਂ ਖੋਲ੍ਹਦੇ ਆ ਨਾ, ਉਹਦੇ ਵਿੱਚ ਜ਼ਿਆਦਾ ਆਪਣੇ ਕੋਲ ਮਿੱਤਰੋ ਬੈਂਕ ਬੈਲੈਂਸ ਹੀ ਬਹੁਤ ਜ਼ਿਆਦਾ, ਪੈਸੇ ਹੀ ਬਹੁਤ ਆਪਣੇ ਕੋਲ ਹੋਵੇ ਜਿਹੜਾ ਆਪਣੀ ਪੂਰੀ ਤੌਰ ਤੇ ਹੈਲਪ ਕਰੇ ਉੱਪਰ ਆਪਣੀ, ਤੇ ਜਾਂ ਫਿਰ ਆਪਣੇ ਕੋਲ ਹੋਵੇ ਮੈਨ ਪਾਵਰ ਆਪਣੇ ਆਪਣਿਆਂ ਦੀ। ਜਿੱਦਾਂ ਕਿ ਜਦੋਂ ਮੈਂ ਸ਼ਾਪ ਸ਼ੁਰੂ ਕੀਤੀ ਸੀਗੀ, ਮੇਰੇ ਨਾਲ ਸਿਮਰ ਨਾਲ ਕੰਮ ਕਰਨ ਵਾਸਤੇ ਲੱਗੀ, ਮੇਰੇ ਫਾਦਰ ਸਾਹਿਬ ਨੇ ਮੈਨੇ ਬਹੁਤ ਜ਼ਿਆਦਾ ਹੈਲਪ ਕੀਤੀ ਆ।
ਮਾਤਾ ਨੇ ਮੇਰੇ ਮੇਰੇ ਨਾਲ ਕੰਮ ਕਰਵਾਇਆ। ਅਸੀਂ ਸਾਰਿਆਂ ਨੇ ਫੈਮਿਲੀ ਵਰਕ ਕਰਕੇ ਅਸੀਂ ਆਪਣੀ ਉੱਪਰ ਤੱਕ ਲੈ ਗਏ ਹਾਂ। ਤੇ ਨਵੇਂ ਕੰਮ ਦੇ ਵਿੱਚ ਜ਼ਰੂਰੀ ਹੁੰਦਾ ਹੈ, ਜਦ ਤੱਕ ਗੱਡੀ ਲੀਹ ਤੇ ਨਹੀਂ ਆਉਂਦੀ ਹੈਗੀ, ਜਦ ਤੱਕ ਆਪਣੇ ਸਾਥ ਵੀ ਹੋਣਾ ਬਹੁਤ ਜ਼ਿਆਦਾ ਜ਼ਰੂਰੀ ਆ। ਬਾਕੀ ਜਦੋਂ ਗੱਡੀ ਲੀਹ ਤੇ ਪੈ ਜਾਂਦੀ ਆ, ਉਸ ਤੋਂ ਬਾਅਦ ਫਿਰ ਹੌਲੀ ਹੌਲੀ ਬੰਦਾ ਸਮੇਂ ਨਾਲ ਸਮੇਂ ਨਾਲ ਚੀਜ਼ਾਂ ਚੱਲੀ ਜਾਂਦੀਆਂ, ਤੁਹਾਡੀ ਦੁਕਾਨ ਦਾ ਨਾਂ ਬਣਨਾ ਸ਼ੁਰੂ ਹੋ ਜਾਂਦਾ ਹੈ, ਸਾਰਾ ਕੁਝ ਫਿਰ ਸਮੇਂ ਨਾਲ ਡਿਵੈਲਪ ਹੁੰਦਾ ਚਲੇ ਜਾਂਦਾ ਹੈ। ਪਰ ਸ਼ੁਰੂਆਤ ਦੀ ਗੱਲ ਕਰਦਾ, ਸੱਚੀ ਗੱਲ ਹੈ ਨਾ?
ਹਾਂਜੀ।
ਬਾਕੀ ਮੇਰੇ ਤੋਂ ਜਿਹੜੀ ਆਪਾਂ ਗੱਲਾਂ ਕਰਦੇ ਆ ਨਾ, ਇਹ ਗੱਲ ਹਰ ਇੱਕ ਦੇ ਨਾਲ ਗੱਲ ਢੁਕਦੀ ਨਹੀਂ ਹੁੰਦੀ। ਮੈਂ ਉਹ ਗੱਲ ਆਪਣੀ ਕਰਦਾ, ਜੇ ਮੇਰੀ ਖੁਦ ਦੀ ਗੱਲ ਹੈ, ਜਿਹੜੀ ਮੈਂ ਜਿਹੜਾ ਮੇਰਾ ਆਪਣਾ ਐਕਸਪੀਰੀਅੰਸ ਰਿਹਾ, personal experience, ਮੈਂ ਉਹ ਸਾਰੀਆਂ ਗੱਲਾਂ ਮੈਂ ਤੁਹਾਡੇ ਨਾਲ ਕਰਦਾ ਵੀ ਕਿੱਦਾਂ ਆਪਾਂ ਮੰਨ ਲਾ ਵੀ ਜ਼ੀਰੋ ਤੋਂ ਸਟਾਰਟ ਕਰਕੇ ਆਪਾਂ ਉਰੇ ਤੱਕ ਪਹੁੰਚੇ ਆ। ਉਹ ਸਾਰੀਆਂ ਗੱਲਾਂ ਬਾਤਾਂ ਤੁਹਾਡੇ ਨਾਲ ਵਲੌਗ ਦੇ ਵਿੱਚ ਕੀਤੀਆਂ ਤੇ I hope ਤੁਹਾਨੂੰ ਸਾਰੀਆਂ ਗੱਲਾਂ ਮਤਲਬ ਵੀ ਕਲੀਅਰ ਕਰਤੀਆਂ। ਫਿਰ ਵੀ ਕੋਈ ਗੱਲਬਾਤ ਰਹਿ ਗਈ ਹੋਵੇ ਤਾਂ ਤੁਸੀਂ ਕਮੈਂਟ ਕਰ ਸਕਦੇ ਹੋ, ਪੁੱਛ ਸਕਦੇ ਹੋ। ਆਪਣਾ ਛੋਟਾ ਵੀਰ ਵੱਡਾ ਵੀਰ ਸਮਝ ਕੇ ਆਪਾਂ ਤੁਹਾਡੇ ਕਮੈਂਟਾਂ ਜਵਾਬ ਵੀ ਦੇਵਾਂਗੇ। ਤੇ ਤੁਸੀਂ ਅੱਜ ਦੇ ਵਲੌਗ ਜੇ ਪਸੰਦ ਕਰੇ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਆਪਣੇ ਚੈਨਲ ਨੂੰ Subscribe ਵੀ ਕਰਿਓ ਜੇ ਹਾਲੇ ਤੱਕ ਨਹੀਂ ਕੀਤਾ, ਬੈਲ ਆਈਕਨ ਤੇ ਕਲਿੱਕ ਕਰਿਓ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਕੱਲ੍ਹ ਨੂੰ ਮਿਲਾਂਗੇ ਹੋਰ ਵਲੌਗ ਦੇ ਵਿੱਚ, ਤਦ ਤੱਕ ਲਈ ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।